ਰਮਨ, ਰਿਸ਼ਤਾ ਤੇ ਤੂੰ ਕਰਾਤਾ ਵਾ ਤੇ ਟਿਕਣ ਮੈਂ ਵੀ ਨਹੀਂ ਦਿੰਦੀ, ਇਹ ਵੀ ਤੂੰ ਯਾਦ ਰੱਖ ਲਈ। ਜਿਹੜੀ ਰਮਨ ਤੂੰ ਮੇਰੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਵਾਈ ਆ ਨਾ, ਇਹਦਾ ਬਦਲਾ ਮੈਂ ਲੈ ਕੇ ਛੱਡੂੰਗੀ।
ਦਾਤੀ ਨੂੰ ਹੁੰਦੇ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਆ ਦੋਵੇਂ ਪਾਸੇ।
ਹਾਂਜੀ।
ਦੁਨੀਆ ਨੂੰ ਨਹੀਂ ਬੰਦਾ ਹਟਾ ਸਕਦਾ ਗੱਲ ਕਰਨ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰਕੇ ਵੇਖ ਲਿਓ ਕੀ ਆਂਦੇ ਆ। ਤੁਸੀਂ ਇੱਧਰ ਦੀ ਵੀ ਸਾਰੀ ਗੱਲ ਦੱਸ ਦਿਓ ਤੇ ਉੱਧਰ ਦੀ ਪੁੱਛ ਆਇਓ ਉਹਨਾਂ ਨੂੰ।
ਉਹ ਤੇ ਮੈਂ ਸਾਰੀ ਗੱਲ।
ਰੁਪਿੰਦਰ, ਮੈਂ ਕਹਿੰਦੀ ਆ ਵੀ ਆਹ ਵਾਲੇ ਕੰਮ ਛੱਡ ਦੇ ਹਾਂ ਤੇ ਆਪਣਾ ਮੁੰਡਾ ਵੇਖ ਹਾਂ ਅੰਦਰ ਜਾ ਕੇ, ਉਹ ਰੀ ਰੀ ਕਰਨ ਡਿਆ ਵਾ।
ਹਾਂਜੀ ਭਾਬੀ। ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਵੇਖ ਲਓ ਹਾਂ ਤੇ ਮੈਂ ਸਾਂਭ ਲਾਂ ਖਲਾਰਾ ਥੋੜਾ ਜਿਹਾ।
ਇਹ ਕੰਮ ਤੇ ਮੈਂ ਆਪ ਵੀ ਬਹੁ ਕਰ ਲੈਣੇ ਆ, ਆਪਣੇ ਮੁੰਡੇ ਵੱਲ ਵੇਖਿਆ ਕਰ ਜਿਹੜਾ ਸਭ ਤੋਂ ਵੱਡਾ ਕੰਮ ਆ।
ਹੈ ਤਾਂ ਸਹੀ ਆ ਭਾਬੀ ਜੀ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਘੱਟ ਕਰਦੇ ਆ।
ਉਹ ਬਹੂ, ਮੈਂ ਤੇ ਤੈਨੂੰ ਇਹ ਕਹਿੰਦੀ ਆ ਵੀ ਤੂੰ ਆਪਣਾ ਕੰਮ ਵੇਖ ਲਿਆ ਕਰ, ਮੇਰੇ ਕੋਲੋਂ ਨਾ ਮੁੰਡਾ ਰੋਂਦਾ ਨਹੀਂ ਵੇਖਿਆ ਜਾਂਦਾ। ਘਰ ਦੇ ਕੰਮ ਅੱਗੇ ਕਿਹੜਾ ਮੈਂ ਤੈਨੂੰ ਕਹਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਫਿਰ ਕੀ ਆ, ਤੁਸੀਂ ਵੀ ਕਿੰਨਾ ਕਰਦੇ ਆ। ਮੈਂ ਕੰਮ ਕਰ ਲਿਆ, ਤੁਸੀਂ ਚੱਲ ਉਹਨੂੰ ਸਾਂਭ ਲਿਆ, ਇੱਕ ਜਣ ਨੇ ਤੇ ਕਰਨਾ ਹੀ ਆ।
ਉਹ ਨਹੀਂ ਨਹੀਂ, ਤੂੰ ਨਾ ਬਸ ਆਪਣੇ ਬੱਚੇ ਨੂੰ ਵੇਖਿਆ ਕਰ। ਰੁਪਿੰਦਰ, ਮੈਨੂੰ ਤੇ ਬਹੂ ਇਹੀ ਫਿਕਰ ਰਹਿੰਦੀ ਆ ਵੀ ਕਿੰਨਾ ਔਖਾ ਹੀ ਵਿਆਹ ਕੀਤਾ ਸੀ, ਇਹੀ ਸੋਚਿਆ ਸੀ ਵੀ ਚੰਗਾ ਘਰ ਹੋਊਗਾ, ਕੁੜੀ ਦੇ ਚੰਗੇ ਦਿਨ ਲੰਘ ਜਾਣਗੇ, ਵਧੀਆ ਜ਼ਿੰਦਗੀ ਜਦੋਂ ਲੰਘੂਗੀ ਨਾ ਤੇ ਫਿਰ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਰਹਿੰਦਾ। ਪਰ ਸਾਨੂੰ ਕੀ ਪਤਾ ਸੀ ਵੀ ਅੱਗੋਂ ਐਡਾ ਮਾੜਾ ਟੱਬਰ ਸਾਨੂੰ ਪੈ ਜਾਣਾ ਵਾ। ਅਸੀਂ ਤੇ ਇਹੋ ਸੋਚ ਕੇ ਕਰਤਾ ਵੀ ਮੁੰਡਾ ਬਾਹਰੋਂ ਆਇਆ ਵਾ, ਕੋਠੀ ਵੀ ਵਧੀਆ ਪਾਈ ਆ, ਪਰ ਅੱਗੋਂ ਕਿਸਮਤ ਦੀ ਗੱਲ ਆ ਨਾ।
ਕੀ ਕਰ ਸਕਦੇ ਆ ਭਾਬੀ ਜੀ, ਤੁਸੀਂ ਕਿਹੜਾ ਮਾੜਾ ਕੀਤਾ ਸੀ। ਤੁਸੀਂ ਤਾਂ ਸਗੋਂ ਮਾਂ ਪਿਓ ਨਾਲੋਂ ਵੀ ਨਾ ਵੱਧ ਕੇ ਸੋਚਿਆ ਸੀ ਵੀ ਨਹੀਂ, ਜੇ ਉਹ ਨਹੀਂ ਹੈਗੇ ਤੇ ਅਸੀਂ ਵਧੀਆ ਕਰਦੇ ਆ, ਤੇ ਬਾਕੀ ਚਲੋ ਜੋ ਕਰਮਾਂ ਦਾ ਲੈਣਾ ਦੇਣਾ ਹੋਣਾ ਤੇ ਉਹੀ ਕੁਝ ਹੀ ਨਾ।
ਇਹੀ ਤੇ ਤਰਸ ਹੁੰਦਾ ਵਾ ਰੁਪਿੰਦਰ ਵੀ ਸਾਡੇ ਕਰਮਾਂ 'ਚ ਹੀ ਮਾੜਾ ਲਿਖਿਆ ਰੱਬ ਨੇ।
ਕੋਈ ਗੱਲ ਨਹੀਂ ਭਾਬੀ ਜੀ, ਕੀ ਕਰਨਾ ਫਿਰ ਹੁਣ, ਪੁੱਤ ਹੈਗਾ ਵਾ ਨਾ, ਉਹਦੇ ਆਸਰੇ ਜੀ ਜਾਨੀ, ਫਿਰ ਹੋਰ ਕੀ ਕਰਾਂ ਮੈਂ।
ਰੁਪਿੰਦਰ, ਉਮਰ ਬੜੀ ਆ, ਜੇ ਸੋਚੀਏ ਨਾ ਤੇ ਅੱਜ ਕੱਲ੍ਹ ਦੇ ਬੱਚੇ ਨਹੀਂ ਸਾਂਭਦੇ ਹੈਗੇ। ਪਹਿਲਾਂ ਸ਼ਦੈਣੇ ਉਹਨੂੰ ਪਾਲਦੀ ਰਹੇਂਗੀ ਤੇ ਜਦੋਂ ਆਪ ਤੇਰੇ ਸਾਂਭਣ ਦਾ ਵੇਲਾ ਆਊਗਾ, ਨਾ ਸਾਂਭਿਆ ਤੇ ਫਿਰ ਕੀ ਕਰੇਂਗੀ?
ਚੱਲ ਭਾਬੀ ਜੀ, ਕੀ ਕਰਨਾ ਫਿਰ ਹੁਣ, ਅੱਗੇ ਕਿਹੜਾ ਵੇਖਿਆ ਵਾ ਆਪਾਂ ਕੀ ਹੋਣਾ ਤੇ ਕੀ ਨਹੀਂ, ਕੀ ਪਤਾ ਕੁਛ ਚੰਗਾ ਹੀ ਨਾ ਹੋ ਜੇ, ਇਹ ਕੁਛ ਪਤਾ ਥੋੜਾ ਹੁੰਦਾ।
ਇਹ ਜਦੋਂ ਵੀ ਬੰਦਾ ਮਰਦਾ ਵਾ ਨਾ, ਇਹਨਾਂ ਗੱਲਾਂ ਤੋਂ ਹੀ ਮਰਦਾ ਵਾ, ਕੀ ਪਤਾ ਅੱਗੇ ਚੰਗਾ ਹੋ ਜੇ, ਐਦਾਂ ਕਰਾਂਗੇ ਤੇ ਉਦਾਂ ਹੋ ਜਾਊਗਾ। ਮੈਂ ਤੇ ਇੱਕ ਗੱਲ ਹੋਰ ਕਹਿੰਦੀ ਹਾਂ।
ਪਤਾ ਨਹੀਂ ਭਾਬੀ ਜੀ ਕਿੰਨੇ ਕੁ ਦੁੱਖ ਲਿਖ ਛੜੇ ਮੇਰੇ ਕਰਮਾਂ 'ਚ। ਜੇ ਉਹ ਗਾੜੀ ਲੜ ਲੱਗਣ ਵਾਲਾ ਸੀ, ਉਹ ਵੀ ਉਹੋ ਜਿਹਾ, ਬਥੇਰਾ ਵੱਢਦੀ ਰਹੀ ਵੀ ਹਟ ਜਾ ਵੇ ਹਟ ਜਾ, ਹੁਣ ਹੀ ਹਟ ਜਾ, ਕਿਤੇ ਗੜੀ ਨਿਆਣੇ ਹੋ ਗਏ, ਪਰ ਉਹਨੂੰ ਨਹੀਂ ਲੱਗੀ, ਆਪਣਾ ਕੰਮ ਕਰਕੇ ਹੀ ਹਟਿਆ ਉਹ।
ਕੋਈ ਗੱਲ ਨਹੀਂ, ਮੈਨੂੰ ਤੇ ਆਪ ਇਹੋ ਆਉਣ ਡਿਆ ਵਾ। ਤੇ ਮੈਂ ਤੇ ਸਗੋਂ ਇੱਕ ਗੱਲ ਹੋਰ ਕਹਿਣ ਡਈ ਆ ਵੀ ਜੇ ਕਿਤੇ ਆਪਾਂ ਦੂਜੀ ਥਾਂ ਰਿਸ਼ਤਾ ਵੇਖ ਲਈਏ ਤੇ।
ਨਹੀਂ ਨਹੀਂ ਭਾਬੀ, ਹਾਂ ਗੱਲ ਨਾ ਕਰੋ ਤੁਸੀਂ।
ਵੇਖ ਸ਼ਦੈਣੇ, ਉਮਰ ਬੜੀ ਲੰਬੀ ਆ ਤੇ ਮੇਰੇ ਕੋ ਤੈਨੂੰ ਨਾ ਇਦਾਂ ਨਹੀਂ ਵੇਖਿਆ ਜਾਂਦਾ। ਕਿੰਨਾ ਕੁ ਚਿਰ ਇਹ ਘਰ ਦੇ ਭਾਂਡੇ ਸਾਫ਼ ਕਰੇਂਗੀ?
ਨਹੀਂ ਭਾਬੀ ਜੀ, ਮੈਂ ਹੋਰ ਨਹੀਂ ਦੁੱਖ ਵੇਖ ਸਕਦੀ, ਮੈਂ ਅੱਗੇ ਬਹੁਤ ਕੁਝ ਵੇਖ ਲਿਆ ਵਾ।
ਉਹ ਮੈਂ ਤੇ ਤੇਰੇ ਨਾਲ ਗੱਲ ਹੀ ਕੀਤੀ ਐ ਸ਼ਦੈਣੇ, ਬਾਕੀ ਤੇਰੀ ਮਰਜ਼ੀ ਆ, ਮਰਜ਼ੀ ਤੋਂ ਬਿਨਾਂ ਹੀ ਕੁਛ ਨਹੀਂ ਕਰਨਾ। ਕੋਈ ਗੱਲ ਨਹੀਂ, ਤੂੰ ਜਾ ਕੇ ਨਾ ਆਪਣੇ ਮੁੰਡੇ ਵੱਲ ਵੇਖ ਤੇ ਮੈਂ ਆ ਕਰ ਲੈਨੀ ਆ।
ਨਹੀਂ ਨਹੀਂ ਭਾਬੀ, ਮੈਂ ਕਰ ਲੈਣੀ, ਉਹ ਸੁੱਤਾ ਆ ਹਲੇ।
ਇਹਨਾਂ ਕੰਮਾਂ ਦੀ ਫਿਕਰ ਨਾ ਕਰਿਆ ਕਰ। ਚੱਲ ਮੇਰਾ ਬਹੂ। ਹੈਗੀ ਸ਼ਦੈਣੀ ਆ ਨਾ, ਮੁੰਡੇ ਦੇ ਆਸਰੇ ਜ਼ਿੰਦਗੀ ਕੱਟ ਲੂੰਗੀ। ਕੁੜੀਏ, ਮੈਂ ਤੇਰਾ ਕੀ ਕਰਾਂ ਜਦੋਂ ਰੱਬ ਨੇ ਤੇਰੀ ਕਿਸਮਤ ਮਾੜੀ ਲਿਖੀ ਸੀ। ਨਿੱਕਾ ਜਿਹਾ ਤੇਰਾ ਨਿਆਣਾ ਵਾ, ਕਿੱਥੇ ਤਰਲੇ ਲਏਗੀ ਸਾਰੀ ਜ਼ਿੰਦਗੀ। ਰੱਬਾ, ਜੋ ਤੂੰ ਸੋਚਿਆ ਚੰਗਾ ਹੀ ਸੋਚਿਆ ਹੋਊਗਾ, ਪਰ ਇਦਾਂ ਨਹੀਂ ਕਰਨਾ ਚਾਹੀਦਾ। ਇੰਨੀ ਮਾੜੀ ਕਿਸਮਤ ਲਿਖੀ ਕੁੜੀ ਦੀ।
ਮੰਮਾ, ਆਪਾਂ ਪਿੰਡ ਕਦੋਂ ਜਾਣਾ ਵਾ?
ਪਿੰਡ ਪੁੱਤ ਕੋਈ ਨਹੀਂ ਜਾਵਾਂਗੇ, ਕੋਈ ਨਹੀਂ ਚੱਲ ਜਾਂਗੇ। ਤੇ ਨਾਲੇ ਮੈਨੂੰ ਇਹ ਦੱਸ, ਤੈਨੂੰ ਮਾਮਾ ਮਾਮੀ ਕਿੰਨਾ ਪਿਆਰ ਕਰਦੇ ਆ?
ਮਾਮਾ ਤੇ ਪਿਆਰ ਕਰਦਾ ਏ ਤੇ ਹੈਗਾ ਵਾ।
ਹਾਂ।
ਪਰ ਨਾਲੇ ਮੈਨੂੰ ਭੁੱਖ ਲੱਗੀ ਆ, ਮੈਨੂੰ ਚੀਜ਼ੀ ਲਿਆ ਕੇ ਦਿਓ, ਮੈਂ ਖਾਣੀ ਆ।
ਚੀਜੀ ਦੀ ਭੁੱਖ ਲੱਗੀ ਆ ਤੇ ਰੋਟੀ ਖਾ। ਹਾਂ, ਉਹ ਮਾਮੀ ਨੇ ਰੋਟੀ ਬਣਾਈ ਆ ਤੇਰੇ ਵਾਸਤੇ।
ਨਹੀਂ, ਮੈਂ ਚੀਜ਼ੀ ਖਾਣੀ ਆ।
ਵੇਖ ਲਾ, ਏਦਾਂ ਬੜਾ ਕਰਦਾ ਫੇਰ ਤੂੰ ਨੂਰ। ਚੀਜੀ ਨਾਲ ਭੁੱਖ ਹਟ ਜੂਗੀ?
ਮੰਮਾ, ਨਾਲੇ ਮੈਨੂੰ ਦਾਦੀ ਦੀ ਬੜੀ ਯਾਦ ਆਉਂਦੀ ਆ।
ਦਾਦੀ ਦੀ ਯਾਦ ਆਉਂਦੀ ਆ?
ਆਹੋ।
ਕੋਈ ਗੱਲ ਨਹੀਂ ਪੁੱਤ, ਜਾਵਾਂਗੇ ਦਾਦੀ ਹੁਣਾਂ ਕੋਲ ਵੀ, ਠੀਕ ਆ? ਤੇ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਮਾਮੂ ਨੂੰ ਕਹਿੰਨੀ ਆ ਤੈਨੂੰ ਲਿਆ ਦਿੰਦੇ ਕੋ ਖਾਣ ਨੂੰ, ਪਰ ਉਹਨੇ ਤੈਨੂੰ ਗੁੱਸੇ ਹੋਣਾ ਹੀ ਓ। ਦੁਕਾਨ ਦੀਆਂ ਚੀਜ਼ਾਂ ਨਹੀਂ ਖਾਈਦੀਆਂ ਪੁੱਤ ਇੰਨੀਆਂ, ਤੈਨੂੰ ਕਿੰਨੀ ਵਾਰੀ ਕਿਹਾ ਵਾ।
ਮੰਮਾ, ਸਾਰੇ ਨਿਆਣੇ ਤੇ ਖਾਂਦੇ ਹੀ ਆ, ਮੇਰਾ ਵੀ ਮਨ ਕਰਦਾ ਵਿੱਚੋਂ ਵਿੱਚੋਂ।
ਤੇਰਾ ਵਿੱਚੋਂ ਵਿੱਚੋਂ ਮਨ ਕਿੱਥੇ ਕਰਦਾ ਵਾ? ਤੂੰ ਤਾਂ ਰੋਜ਼ ਮੰਗਦਾ ਵਾ। ਹੈਂ? ਚੱਲ ਜਾ ਫਿਰ ਮਾਮੂ ਨੂੰ ਕਹਿ ਲੈ, ਮੈਂ ਨਹੀਂ ਕਹਿਣਾ, ਉਹਨਾਂ ਨੇ ਗੁੱਸੇ ਹੋਣਾ ਨਾ, ਕਹਿਣਾ ਵਾ ਵੀ ਤੂੰ ਭੂਏ ਚੜਾ ਦਿੰਨੀ ਆ ਇਹਨੂੰ ਖਾਣ ਨੂੰ। ਜਾਂ ਮਾਮੂ ਨੂੰ ਕਹਿ ਦੇ, ਜਾਂ ਜਾ ਆ, ਉਹ ਉੱਥੇ ਬਾਹਰ ਬੈਠੇ, ਜਾਂ ਚੱਲ ਜਾ। ਨਿਆਣਾ ਵਿਚਾਰਾ ਵਾ, ਨਿਆਣੇ ਨੂੰ ਕੀ ਪਤਾ ਵਾ ਕਿ ਮੈਂ ਦਾਦੀ ਹੁਣਾਂ ਕੋਲ ਜਾਣਾ ਵਾ ਚਾਹੇ ਕਿੱਦਾਂ ਵਾ। ਉਹਨੂੰ ਤੇ ਆਪਣੇ ਪਿੰਡ ਦੀ ਯਾਦ ਆਉਂਦੀ ਆ ਨਾ। ਪਰ ਹੁਣ ਪੁੱਤ ਮੈਂ ਤੈਨੂੰ ਕੀ ਦੱਸਾਂ, ਤੈਨੂੰ ਕਿੱਦਾਂ ਲੈ ਕੇ ਜਾਵਾਂ ਉੱਥੇ ਮੈਂ, ਤੈਨੂੰ ਨਹੀਂ ਮੈਂ ਖੜ ਸਕਦੀ। ਰੱਬ ਨੇ ਵੀ ਨਾ ਪਤਾ ਨਹੀਂ ਕੀ ਸੋਚਿਆ ਸੀ ਸਾਡੇ ਬਾਰੇ। ਚੱਲ ਜੇ ਪਿਓ ਹੀ ਉਹੀ ਚੱਜਦਾ ਰਹਿੰਦਾ ਕਿਤੇ, ਨਾ ਇਹਨਾਂ ਕੰਮਾਂ ਵਿੱਚ ਪੈਂਦਾ ਤੇ ਚੱਲ ਪੁੱਤ ਵੀ ਆਪਣੇ ਘਰ ਰਹਿੰਦਾ। ਪਰ ਜੋ ਕੁਛ ਉਹ ਕਰਦਾ ਸੀ ਉਹ ਕੁਛ ਸਿੱਖਣਾ ਸੀ ਇਹਨੇ ਵੀ। ਹਾਲੇ ਤੇ ਇਹ ਆ ਭਰਾ ਭਰਜਾਈ ਬੜਾ ਸਾਥ ਦੇਂਦੇ ਆ, ਕਿਤੇ ਵਿਚਾਰਿਆਂ ਨੇ ਮਾਸਾ ਕਦੀ ਨਹੀਂ ਕੀਤਾ ਵੀ ਚਾਹੇ ਤੂੰ ਇੱਥੇ ਆ ਕੇ ਬੈਠੀ ਆ ਚਾਹੇ ਕਿੱਦਾਂ ਆ। ਏਦਾਂ ਦੇ ਭਰਾ ਤੇ ਕਿਤੇ ਲੱਭਦੇ ਹੀ ਨਹੀਂ ਆ। ਨਿਆਣਾ ਵਾ, ਨਿਆਣੇ ਨੂੰ ਕਿਹੜੀ ਸਮਝ ਵਾ। ਚੱਲ ਕੋਈ ਗੱਲ ਨਹੀਂ ਆ, ਮੈਂ ਕਹਿੰਨੀ ਆ ਜੋਬਨਵੀਰ ਨੂੰ ਕਿ ਇਹਨੂੰ ਲਿਆ ਦੋ ਕੁਛ ਖਾਣ ਨੂੰ। ਇਹ ਆ ਵੀ ਜਿਹੜਾ ਉਧਰ ਦਾ ਖਿਆਲ ਨਾ ਥੋੜਾ ਘੱਟ ਹੀ ਕਰਿਆ ਕਰੇ।
ਬੋਲਦੇ ਨਹੀਂ ਤੁਸੀਂ, ਕਦੋਂ ਕਦੇ ਆ ਕੇ ਬੈਠੇ?
ਹੋ ਗਏ 5 ਮਿੰਟ ਤੇ ਮੈਂ ਇੱਥੇ ਹੀ ਬਹਿ ਗਿਆ ਬਾਹਰ ਹੀ।
ਤੁਸੀਂ ਦੱਸਿਆ ਹੀ ਨਹੀਂ, ਨਾ ਰੋਟੀ ਪਾਣੀ ਮੰਗਿਆ ਆ ਕੇ।
ਰੋਟੀ ਪਾਣੀ ਨੂੰ ਜੀ ਨਹੀਂ ਕਾਂਡਿਆ ਜੋਰ।
ਕੀ ਗੱਲ ਹੋਈ?
ਉਹ ਹੋਣਾ ਕੀ ਹੈ, ਟੈਨਸ਼ਨ ਤੇ ਤੈਨੂੰ ਪਤਾ ਹੀ ਹੈ ਕਿਹੜੀ ਪਈ ਹੈ। ਹੁਣ ਨਾ ਕਿਸੇ ਨੂੰ ਦੱਸਣ ਵਾਲੇ, ਨਾ ਕਿਸੇ ਕੋਲ ਸਲਾਹ ਲੈਣ ਵਾਲੇ। ਸਲਾਹਾਂ ਲਈਏ ਤੇ ਲੋਕੀ ਗੱਲਾਂ ਕਰਦੇ, ਕਿਸੇ ਨੇ ਸਾਡੇ 'ਚ ਕਸੂਰ ਕੱਢਣਾ ਤੇ ਕਿਸੇ ਨੇ ਉਹਨਾਂ 'ਚ ਕੱਢਣਾ।
ਇਹ ਤੇ ਗੱਲ ਹੈਗੀ ਆ, ਪਰ ਕੀ ਕਰਨਾ ਹੁਣ ਫਿਰ?
ਮੈਨੂੰ ਤਾਂ ਸਮਝ ਨਹੀਂ ਆਉਂਦੀ। ਅਸੀਂ ਤਾਂ ਜਿੱਦਾਂ ਮਰਜ਼ੀ ਨੱਪ ਘੁੱਟ ਕੇ ਟਾਈਮ ਕੱਢਣ ਦੇ ਆ, ਪਰ ਸਭ ਤੋਂ ਵੱਧ ਔਖਾ ਤੇ ਰੁਪਿੰਦਰ ਵਾਸਤੇ। ਨਾ ਵਿਚਾਰੀ ਆਪਣਾ ਦੁੱਖ ਕਿਸੇ ਨੂੰ ਦੱਸ ਸਕਦੀ। ਸਮਝ ਨਹੀਂ ਆਉਂਦੀ ਕੀ ਕਰਾਂ ਯਾਰ।
ਮੈਂ ਤੇ ਆਪ ਉਹਨੂੰ ਡਈ ਹਾਂ ਸਮਝਾਉਣ, ਰੁਪਿੰਦਰ ਜ਼ਿੰਦਗੀ ਬੜੀ ਲੰਬੀ ਆ, ਕਿੱਦਾਂ ਕੱਟੇਂਗੀ ਸਾਰੀ ਜ਼ਿੰਦਗੀ? ਪਰ ਇੱਕੋ ਗੱਲ ਕਰਦੀ ਆ ਵਿਚਾਰੀ, ਜਿੱਦਾਂ ਧੱਕਾ ਨਹੀਂ ਲੱਗ ਗਿਆ ਹੁੰਦਾ ਜ਼ਿੰਦਗੀ ਨੂੰ, ਵੀ ਮੈਂ ਮੁੰਡੇ ਦੇ ਆਸਰੇ ਸਾਰੀ ਜ਼ਿੰਦਗੀ ਕੱਟ ਲੈਣੀ ਆ। ਕੋਈ ਗੱਲ ਨਹੀਂ ਭਾਬੀ ਜੀ, ਰੱਬ ਜੋ ਕਰਦਾ ਚੰਗਾ ਹੀ ਕਰਦਾ ਆ।
ਮੁੰਡੇ ਦੇ ਆਸਰੇ ਤੇ ਕੱਟ ਲੈਣੀ ਆ, ਇਹ ਗੱਲ ਤੇ ਅਸੀਂ ਵੀ ਮੰਨਣੇ ਆ, ਪਰ ਜ਼ਿੰਦਗੀ ਕਿੱਡੀ ਲੰਬੀ ਆ, ਕਈ ਵਾਰੀ ਆਪਣੇ ਜੀਵਨ ਸਾਥੀ ਨੂੰ ਜਿਹੜੀ ਗੱਲ ਦੱਸਣੀ ਉਹਨੂੰ ਦੱਸ ਸਕਦੇ ਆ। ਵੇਖਨੇ ਆ, ਕੁਛ ਨਾ ਕੁਛ ਸੋਚਣਾ ਪੈਣਾ ਵਾ, ਇਦਾਂ ਤੇ ਕੰਮ ਬੜਾ ਔਖਾ ਹੋ ਜਾਣਾ।
ਹੋਰ ਕੀ, ਮੈਂ ਤੇ ਆਪ ਉਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਕਿੰਨਾ ਕੁ ਚਿਰ ਸਾਡੇ ਘਰ ਕੰਮ ਕਰਨਾ, ਲੋਕੀ ਸੌ ਸੌ ਗੱਲਾਂ ਕਰਦੇ ਬਾਹਰ।
ਗੱਲ ਤੇ ਹਾਂ ਸਾਰੀ, ਲੋਕਾਂ ਦੀਆਂ ਗੱਲਾਂ ਤੋਂ ਡਰ ਲੱਗਦਾ ਨਾ। ਜੇ ਹੁਣ ਇਹਦਾ ਵਿਆਹ ਕਰਤਾ ਕਿਤੇ, ਲੋਕਾਂ ਦੀਆਂ ਗੱਲਾਂ ਦਾ ਤਾਂ ਡਰ ਵਾ ਸਾਰਾ। ਜੇ ਇਹਦਾ ਹੁਣ ਵਿਆਹ ਕਰ ਦਈਏ ਕਿਤੇ ਤੇ ਫਿਰ ਵੀ ਲੋਕਾਂ ਦੇ ਮੂੰਹ ਬੰਦ ਨਹੀਂ ਹੋਣੇ। ਤੇ ਜੇ ਕਹਿੰਦੇ ਆ ਵੀ ਵਿਆਹ ਨਹੀਂ ਕਰਦੇ, ਇੱਥੇ ਰਹਿਣ ਦਿੰਦੇ ਆ, ਸਾਨੂੰ ਤੇ ਕੋਈ ਭਾਰ ਨਹੀਂ, ਪਰ ਫਿਰ ਉਹਨਾਂ ਲੋਕਾਂ ਨੇ ਕਹਿਣਾ ਵਾ ਵੀ ਕੰਮ ਕਰਨ ਵਾਸਤੇ ਆਪਣੇ ਘਰ ਬਾਹਰ ਲਈ।
ਉਹੀ ਨਾ, ਮੈਂ ਉਹਦੇ ਨਾਲ ਮਾੜੀ ਜਿਹੀ ਤੇ ਗੱਲ ਕੀਤੀ ਸੀ, ਮੈਂ ਕਿਹਾ ਜੇ ਤੂੰ ਕਹੇ ਤੇ ਆਪਾਂ ਕਿਸੇ ਹੋਰ ਥਾਂ ਰਿਸ਼ਤਾ ਵੇਖ ਲਈਏ।
ਕੀ ਆਂਦੀ ਫਿਰ?
ਅਜੇ ਤੇ ਨਹੀਂ ਮੰਨਦੀ ਹੈਗੀ, ਤੇ ਅਜੇ ਤੁਹਾਨੂੰ ਪਤਾ ਆ ਵੀ ਦਿਨ ਕਿਹੜੇ ਹੋਏ ਆ।
ਉਹ ਨਹੀਂ, ਅਜੇ ਨਵਾਂ ਵਾ ਕੰਮ ਅਜੇ।
ਤੇ ਮੈਂ ਬਸ ਗੱਲ ਹੀ ਟੋਈ ਸੀ ਵੀ ਕਿਸੇ ਵੇਲੇ ਬੰਦਾ ਇਹ ਗੱਲ ਬਾਰੇ ਸੋਚਦਾ ਹੀ ਆ, ਕੁਝ ਤੇ ਆਉਂਦਾ ਹੀ ਆ ਮਨ 'ਚ। ਤੇ ਮੈਂ ਤੁਹਾਨੂੰ ਇਹੋ ਗੱਲ ਕਹਿਨੀ ਆ ਵੀ ਉੱਤੇ ਬਹੁਤਾ ਭਾਰ ਨਾ ਪਾਈਏ, ਥੋੜਾ ਟਾਈਮ ਦਈਏ ਉਹਨੂੰ।
ਥੋੜਾ ਜਿਹਾ ਰੋਕੇ ਨਾ ਤੇ ਕੋਈ ਨਾ ਕੋਈ ਹਾਲ ਤੇ ਕੱਢਣਾ ਹੀ ਪੈਣਾ ਵਾ। ਹੁਣ ਜੇ ਕਹੀਏ ਸਾਰੀ ਉਮਰ ਤੇ ਸਾਰੀ ਉਮਰ ਇਦਾਂ ਨਹੀਂ ਲੰਘਣੀ। ਉਹ ਤੇ ਭਾਵੇਂ ਜਿੱਦਾਂ ਮਰਜ਼ੀ ਕਵੇ ਵੀ ਮੈਂ ਆਪਣੀ ਔਲਾਦ ਦੇ ਆਸਰੇ ਕੱਢ ਲੂੰਗੀ, ਪਰ ਬੜਾ ਔਖਾ ਹੋ ਜਾਂਦਾ।
ਤੁਹਾਡੀ ਗੱਲ ਵੀ ਠੀਕ ਆ, ਪਰ ਅਜੇ ਥੋੜਾ ਚਿਰ ਰੁਕ ਜਾਂਦੇ ਆ। ਜਦੋਂ ਬਾਰ-ਬਾਰ ਉਹਨੂੰ ਕਹੀ ਜਾਵਾਂਗੇ ਨਾ ਇੱਕੋ ਗੱਲ, ਉਹਨੂੰ ਲੱਗਣਾ ਵਾ ਜਿਵੇਂ ਉਹ ਸਾਡੇ ਤੇ ਬੋਝ ਆ।
ਮੈਂ ਵੀ ਕਈ ਵਾਰੀ ਸੋਚਦਾ ਹੁੰਦਾ ਵਾਂ ਵੀ ਰਿਸ਼ਤਾ ਕਰਨ ਲੱਗਿਆ ਅਸੀਂ ਵੀ ਕੱਖ ਨਹੀਂ ਵੇਖਿਆ, ਚੰਗੇ ਬੰਦੇ ਲੱਭੇ ਹੁੰਦੇ ਤੇ ਚੱਲ ਉਹ ਮੁੰਡਾ ਸੀਗਾ, ਤੇ ਜੇ ਨਸ਼ੇ ਪੱਤਿਆਂ 'ਚ ਨਾ ਪੈਂਦਾ ਤੇ ਇਹਨਾਂ ਦੇ ਨਿਭੀ ਜਾਣੀ ਸੀ। ਨਸ਼ੇ ਪੱਤੇ ਲੱਗੇ, ਜੋ ਚੀਜ਼ਾਂ ਵੇਚਣੀਆਂ ਸ਼ੁਰੂ ਕੀਤੀਆਂ, ਲੋਕਾਂ ਕੋਲ ਪਤਾ ਲੱਗਦਾ ਹੁਣ ਘਰ ਹੀ ਘਰ ਰਹਿ ਗਿਆ ਇਕੱਲਾ, ਤੇ ਹੁਣ ਵੇਖਦਾ ਵਾ।
ਉਹੀ ਆ ਨਾ।
ਹੁਣ ਜੇ ਕੋਈ ਸਾਡੀ ਭੈਣ ਨਾਲ ਮਾਰ ਕੁੱਟ ਕਰੇਗਾ ਤੇ ਅਸੀਂ ਉਹਦੇ ਵੱਲ ਕੀ ਉਹਨੂੰ ਹਾਰ ਥੋੜੀ ਪਾਉਣੀ ਉਹਦੇ ਗੱਲ 'ਚ।
ਨਸ਼ਿਆਂ 'ਚ ਪੈ ਗਿਆ ਨਾ, ਉਹਦੇ ਕਰਕੇ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ, ਚੰਗਾ ਮਾੜਾ ਥੋੜੀ ਪਤਾ ਲੱਗਦਾ।
ਹੁਣ ਵੇਂਦਾ ਹੋਣਾ, ਜਦੋਂ ਤਲਾਕ ਹੀ ਹੋ ਗਿਆ ਤੁਹਾਨੂੰ ਮਗਰ ਕੀ ਰਹਿ ਗਿਆ?
ਚਲੋ ਕੋਈ ਗੱਲ ਨਹੀਂ, ਤੁਸੀਂ ਉਹ ਗੱਲਾਂ ਲੈ ਕੇ ਨਾ ਬੈਠੋ, ਗਾਂਹ ਦੀ ਸੋਚੋ।
ਗੱਲਾਂ ਮੈਂ ਕਿੱਥੇ ਲੈ ਕੇ ਬੈਠਾ ਵਾਂ ਜੋਤ, ਮੈਨੂੰ ਟੈਨਸ਼ਨ ਬੜੀ ਆਉਂਦੀ, ਮੈਂ ਕੀ ਕਰਾਂ?
ਟੈਨਸ਼ਨ ਤੇ ਹੁੰਦੀ ਆ, ਫਿਰ ਹੁਣ ਕੀ ਕਰਨਾ? ਤੁਸੀਂ ਇਦਾਂ ਬੈਠੋਗੇ, ਰੁਪਿੰਦਰ ਦੇ ਮਨ 'ਚ ਕੀ ਹੋਊਗਾ?
ਚਲ ਕੋਈ ਨਹੀਂ, ਤੁਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਿਹਾ ਕਰੋ, ਫਿਰ ਵੀ ਮਨ ਹੋਰ ਦਾ ਹੋਰ ਹੋ ਜਾਂਦਾ ਤੇ ਉਹਨੂੰ ਬਹੁਤਾ ਕੰਮ ਨਾ ਡਾਇਆ ਕਰੋ।
ਹਾਂਜੀ।
ਫਿਰ ਜੇ ਕੋਈ ਘਰ ਆ ਜਾਏ ਤੇ ਵੇਖਣ ਵਾਲੇ ਕਹਿਣਾ ਵਾ ਵੀ ਘਰੇ ਕੰਮ ਹੀ ਕਰਾਉਂਦੇ ਰਹਿੰਦੇ ਇੱਕ।
ਨਹੀਂ ਨਹੀਂ, ਮੈਂ ਬਥੇਰਾ ਮਨਾ ਕਰੀਦਾ, ਉਹਨੂੰ ਆਪ ਨੂੰ ਮਹਿਸੂਸ ਹੁੰਦਾ ਵੀ ਮੈਂ ਵਿਹਲੀ ਕਿੰਨਾ ਕੁ ਚਿਰ ਪਾਉਂਗੀ।
ਚਲ ਕਰ ਲਓ ਤੁਸੀਂ ਕੰਮ, ਮੈਂ ਬਾਹਰੋਂ ਵੇਖਿਆ ਇੱਕ ਦੋ ਕੰਮ ਕਰਕੇ ਆ ਗਿਆ।
ਰੋਟੀ ਨਹੀਂ ਖਾਣੀ ਤੁਸੀਂ?
ਉਹ ਨਹੀਂ, ਮੈਂ ਬਾਅਦ 'ਚ ਖਾ ਲੂੰਗਾ ਰੋਟੀ।
ਮੇਰੀ ਗੱਲ ਸੁਣੋ। ਹਾਂ।
ਹਾਂਜੀ।
ਲਵਲੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਵਾ?
ਕਹਿਣਾ ਉਹਨੇ ਕੀ ਆ, ਕਹਿਣ ਡਿਆ ਸੀ ਵੀ ਮੈਂ ਤੁਹਾਡੇ ਕੋਲ ਆਉਣਾ ਵਾ, ਕੰਮ ਵਾ ਕੋਈ ਗੱਲ ਕਰਨੀ ਆ ਤੁਹਾਡੇ ਨਾਲ, ਤੇ ਮੈਨੂੰ ਫਿਕਰ ਜਿਹਾ ਲੱਗਾ ਵਾ, ਮੈਂ ਪਤਾ ਨਹੀਂ ਕਿਹੜੀ ਗੱਲ ਕਰਨੀ ਉਹਨੇ।
ਅਸੀਂ ਤੇ ਰਮਨ ਅਜੇ ਕੱਲ੍ਹ ਹੀ ਹੋ ਕੇ ਆਏ ਆ ਤੇ ਏਡਾ ਵੀ ਕਿਹੜਾ ਜ਼ਰੂਰੀ ਕੰਮ ਉਹਨੂੰ?
ਆਂਦਾ ਸੀ ਵੀ ਮੈਂ ਚਾਚੀ ਦੇ ਹੁੰਦਿਆਂ ਗੱਲ ਨਹੀਂ ਕੀਤੀ ਤੇ ਮੈਂ ਇੱਥੇ ਆਉਣ ਲੱਗਾ ਵਾਂ, ਤੇ ਮੈਂ ਕਿਹਾ ਵੀ ਆ ਜਾ।
ਅੱਛਾ, ਚੱਲ ਫਿਰ ਅਸੀਂ ਵੀ ਘਰੇ ਹੀ ਆ, ਫਿਰ ਸੱਦ ਲਾ ਉਹਨੂੰ, ਕਹਿ ਆ ਜਾ।
ਹੁਣ ਪਤਾ ਨਹੀਂ ਗੱਲ ਕਿਹੜੀ ਆ ਜਿਹੜੀ ਉਹਨੇ ਕਰਨੀ ਆ, ਕਿਤੇ ਵਿਆਹ ਤੋਂ ਮਨਾ ਨਾ ਕਰਦੇ ਫਿਰ।
ਮਹਾਰਾਜ ਜਾਣੇ, ਉਹ ਤਾਂ ਕੱਲ੍ਹ ਹੀ ਜਵਾਬ ਦੇਈ ਜਾਂਦਾ ਸੀ ਵੀ ਨਹੀਂ ਰਹਿਣ ਦੋ ਭੂਆ ਜੀ, ਰਹਿਣ ਦੋ ਤੁਸੀਂ।
ਪਰ ਆਊਗਾ ਨਾ, ਆਪਣੇ ਤਰੀਕੇ ਨਾਲ ਉਹਨੂੰ ਸਮਝਾ ਦਿਓ ਵੀ ਇਦਾਂ ਨਹੀਂ ਕਰੀਦਾ ਹੁੰਦਾ, ਕਿੱਥੇ ਹੱਥ ਲੂੰਦਾ ਰਹੇਗਾ, ਰੋਟੀ ਪੱਕੀ ਮਿਲੂਗੀ।
ਓਏ ਹਾਂ, ਗੱਲਾਂ ਤਾਂ ਮੈਂ ਉਹਨੂੰ ਬਾਅਦ ਪਹਿਲਾਂ ਵੀ ਸਮਝਾਈਆਂ ਸੀ।
ਆਂਢ ਗੁਆਂਢ ਕਿੰਨਾ ਕੁ ਚਿਰ ਬਾਤ ਪੁੱਛਦਾ ਹੁੰਦਾ ਵਾ, ਦੋ ਚਾਰ ਦਿਨ ਹੀ ਆ, ਮੁੜ ਕੇ ਅਗਲੇ ਕਹਿੰਦੇ ਹੁੰਦੇ ਤੇਰਾ ਤਾਂ ਰੋਜ਼ ਦਾ ਕੰਮ ਆ।
ਚੱਲ ਕੋਈ ਗੱਲ ਨਹੀਂ, ਆਉਂਦਾ ਤਾਂ ਸਮਝਾਉਣਾ ਉਹਨੂੰ ਮੈਂ।
ਚੱਲ ਆਓ ਰੋਟੀ ਦੇਵਾਂ ਤੁਹਾਨੂੰ, ਰੋਟੀ ਤਾਂ ਖਾਓ ਤੁਸੀਂ।
ਮੰਮੀ, ਚਾਹ ਪੀਣੀ ਤਾਂ ਬਣਾ ਦਾਂ ਤੁਹਾਨੂੰ?
ਕੋਈ ਨੀ, ਬਣਾ ਲੈਣੇ ਠਹਿਰ ਕੇ ਜੀ।
ਮੈਂ ਤੇ ਆਈ ਅੰਦਰੋਂ, ਮੈਂ ਚਲੋ ਪੁੱਛ ਕੇ ਬਣਾ ਦਿੰਨੀ ਆ। ਬੈਠੇ।
3 ਕੁ ਵਜੇ ਨਾਲ ਬਣਾਉਂਦੇ ਆ।
ਠੀਕ ਆ।
ਆਹੋ।
ਮੰਮੀ, ਨਾਲੇ ਮੈਂ ਕੱਲ ਦੀ ਪੁੱਛਣ ਪੁੱਛਣ ਕਰਨ ਡਈ ਆ, ਪੁੱਛਿਆ ਹੀ ਨਹੀਂ ਮੈਂ।
ਕੀ?
ਭੂਆ ਜੀ ਕੱਲ ਆਏ ਸੀਗੇ ਤੇ ਮੈਂ ਤੇ ਚਲੋ ਕੰਮ ਕੁਮ ਕਰਦੀ ਰਹੀ ਉੱਥੇ।
ਅੱਛਾ।
ਤੇ ਕੀ ਆਂਦੇ ਸੀਗੇ ਫਿਰ?
ਦਲਜਿੰਦਰ, ਕਹਿਣਾ ਕੀ ਹੈ ਭੂਆ ਨੇ? ਕੋਈ ਅੱਜ ਤੱਕ ਸਵਾਦ ਦਾ ਕੰਮ ਕੀਤਾ ਉਹਨੇ?
ਕਿਉਂ, ਕੀ ਗੱਲ ਹੋ ਗਈ ਮੰਮੀ ਜੀ?
ਹੋਣਾ ਕੀ ਆ, ਉਹ ਛੱਡੀ ਛਡਾਈ ਕੁੜੀ ਆ ਤੇ ਨਾਲ ਉਹਦੇ ਮੁੰਡਾ ਵਾ, ਜਿਹੜੀ ਉਹ ਫਾਹੇ ਦੇਣ ਡਈ ਆ ਲਿਆ ਕੇ ਇੱਥੇ।
ਮੰਮੀ, ਛੱਡੀ ਛਡਾਈ ਕੁੜੀ?
ਹਾਏ, ਨਾਲ ਮੁੰਡਾ ਵੀ ਆ ਉਹਦਾ।
ਮੰਮੀ ਜੀ, ਜਿਹੜਾ ਤੁਸੀਂ ਮਾਸੀ ਦੀ ਕੁੜੀ ਦਾ ਕਹਿੰਦੇ ਸੀ ਤੇ ਉਹਦੇ ਬਾਰੇ ਨਹੀਂ ਤੁਸੀਂ ਦੱਸਿਆ ਭੂਆ ਨੂੰ? ਉਹਦੇ ਬਾਰੇ ਕੀ ਕਹਿੰਦੇ ਸੀ ਉਹ?
ਨਹੀਂ, ਮੈਂ ਤੇ ਸਾਰੀ ਗੱਲਬਾਤ ਕੀਤੀ ਸੀ ਉਹਨਾਂ ਦੇ ਨਾਲ, ਪਰ ਉਹ ਮੰਨਦੀ ਨਹੀਂ। ਆਂਦੀ ਮੈਂ ਆਪ ਕਰਾਉਣਾ ਰਿਸ਼ਤਾ।
ਕਿਉਂ ਮੰਨਦੇ ਕਿਉਂ ਨਹੀਂ?
ਚੱਲ ਮੰਮੀ, ਜੇ ਉੱਦਾਂ ਮਾਸੀ ਦੀ ਕੁੜੀ ਦਾ ਵੀ ਹੋ ਜਾਂਦਾ ਤੇ ਵਧੀਆ ਸੀ ਨਾ।
ਵਧੀਆ ਸੀ ਉਹ ਤਾਂ ਕੰਮ ਸਾਰਾ ਹੀ।
ਨਾਲੇ ਚਲੋ ਉਹਦਾ ਤੇ ਪਤਾ ਸੀਗਾ ਵੀ ਕੁੜੀ ਕਿੱਦਾਂ ਦੀ ਆ, ਤੇ ਅਸੀਂ ਵੀ ਆਨੇ ਸੀ ਵੀ ਚੱਲ ਵਧੀਆ ਹੋ ਜਾਊਗਾ, ਨਾਲੇ ਉਹਦੀ ਕੁੜੀ ਦੀ ਵੀ ਵਿਚਾਰੀ ਦੀ ਜ਼ਿੰਦਗੀ ਸਵਾਰੀ ਜਾਊਗੀ।
ਨਾ। ਇਹ ਹੁਣ ਛੱਡੀ ਛਡਾਈ ਆ, ਕੀ ਪਤਾ ਹੁਣ ਕਿਹੜੀ ਗੱਲੋਂ ਕਿਸੇ ਨੇ ਛੱਡੀ ਤੇ ਕਿਹੜੀ ਗੱਲੋਂ ਨਹੀਂ ਛੱਡਿਆ ਕਿਸੇ ਨੇ।
ਨਾਲੇ ਮੰਮੀ ਇਹ ਵੀ ਗੱਲ ਹੈਗੀ ਆ ਨਾ ਵੀ ਜੇ ਤੇ ਉਹ ਆ ਜਾਂਦੀ ਤੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਤੇ ਅਸੀਂ ਵੀ ਉਹਨੂੰ ਜਾ ਕੇ ਕਹਿਣ ਵਾਲੇ ਬਣਦੇ। ਹੁਣ ਜਿਹੜੀ ਬਗਾਨੀ ਆਉਣੀ ਆ, ਉਹਦਾ ਕੀ ਪਤਾ ਵਾ ਉਹ ਕਿੱਦਾਂ ਦੀ ਹੋਣੀ ਆ ਤੇ ਕਿੱਦਾਂ ਦੀ ਨਹੀਂ।
ਨਹੀਂ, ਇਹ ਪੰਗਾ ਜ਼ਿਆਦਾ ਪੈ ਜਾਣਾ।
ਤੇ ਚੱਲ ਭੂਆ ਜੀ ਨੂੰ ਇਹ ਹੀ, ਭੂਆ ਜੀ ਨੂੰ ਵੀ ਸੋਚਣਾ ਚਾਹੀਦਾ ਸੀਗਾ ਵੀ ਇਹ ਤੇ ਚੱਲ ਆਪਣੀ ਕੁੜੀ ਆ ਤੇ ਚੱਲ ਇਹਦਾ ਹੋ ਜਾਂਦਾ ਤੇ ਮਾੜਾ ਸੀਗਾ।
ਨਹੀਂ, ਉਹ ਮੰਨੀ ਨਹੀਂ ਤੇ।
ਹਾਂ।
ਮੈਂ ਤਾਂ ਬਥੇਰਾ ਕਿਹਾ ਸੀ ਉਹਨੂੰ, ਮੈਂ ਇਹ ਉਹਨਾਂ ਨੂੰ ਕਹਿ ਦਿੱਤਾ ਵਾ ਕੁੜੀ ਵਾਲਿਆਂ ਨੂੰ, ਉਹਨਾਂ ਤੇ ਗੱਲਬਾਤ ਕਰ ਲਈਏ ਸਾਰੀ ਅਸੀਂ ਇਹ ਤੇ ਉਹੋ ਹੀ ਕਰਨਾ ਵਾ ਇਹ।
ਚਲੋ ਕੋਈ ਨਹੀਂ ਮੰਮੀ, ਉਹਨਾਂ ਨੂੰ ਆਪਣੀ ਮਰਜ਼ੀ ਕਰਨ ਦਿਓ ਫਿਰ। ਨਾਲੇ
ਮਰਜ਼ੀ ਦੇ ਕਰਨ ਦਾ ਤੇ ਹੁਣ ਇਹਦੀ ਵਿਚਾਰੀ ਜਿਹੜੀ ਮਸਾਂ ਕੁ ਜਿੰਨੀ ਆ, ਇਹਦਾ ਕੀ ਬਣੂਗਾ ਅੜੀ?
ਮੰਮੀ ਜੀ, ਨਾਲੇ ਇੱਕ ਗੱਲੋਂ ਤੇ ਚੰਗਾ ਵਾ, ਜੇ ਕੱਲ ਨੂੰ ਕੋਈ ਗੱਲਬਾਤ ਹੋ ਜੂਗੀ ਤੇ ਸਾਨੂੰ ਕਹਿਣ ਵਾਲੇ ਤਾਂ ਨਾ ਬਣਨਗੇ ਵੀ ਤੁਸੀਂ ਇੱਦਾਂ ਕੀਤਾ ਸੀਗਾ, ਤੇ ਆਪੇ ਫਿਰ ਭੂਆ ਜੀ ਸੰਭਾਲਣਗੇ, ਫਿਰ ਹੋਰ ਕੀ ਆ।
ਕਿਸੇ ਨੇ ਵੀ ਨਹੀਂ ਹੁਣ ਦਲਜਿੰਦਰ ਸੰਭਾਲਣਾ ਇਹਨੂੰ। ਜਿਹੜੀਆਂ ਮਤਈਆਂ ਮਾਵਾਂ ਹੁੰਦੀਆਂ ਨਾ, ਮਤਈਆਂ ਕੋਈਆਂ ਸੌ ਚ ਬਣਦੀ, ਨਹੀਂ ਬਣਦੀ ਕੋਈ। ਦਲਜਿੰਦਰ ਉਹ ਤੇ ਇਹੋ ਬਹਾਨੇ ਮਾਰੀ ਜਾਂਦੀ ਆ ਵੀ ਮੁੰਡਾ ਆਂਬਲੀ ਸੀ ਤੇ ਤਾਂ ਛੱਡ ਛਡਾਵਾ ਕੀਤਾ ਵਾ।
ਠੀਕ ਆ, ਪਰ ਇਹ ਆ ਮੰਮੀ ਵੀ ਉੱਥੇ ਵੀ ਹੁਣ ਕੀ ਪਤਾ ਵਾ ਵੀ ਕੀ ਸੱਚਾਈ ਆ ਤੇ ਕੀ ਨਹੀਂ ਆ, ਵੀ ਜਾਂ ਅਮਲੀ ਹੀ ਜਾਂ ਉੱਦਾਂ ਛੱਡ ਛਡਾਵਾ ਹੋ ਗਿਆ ਵਾ, ਕੀ ਹੋਇਆ ਵਾ।
ਇਹ ਤਾਂ ਹੁਣ ਵਕਤ ਨੇ ਦੱਸਣਾ ਹੋਰ ਕੀ ਬਣਦਾ ਵਾ।
ਆਹੋ, ਇਹ ਗੱਲ ਤੇ ਹੈਗੀ ਆ।
ਨਾ, ਉਹਨੇ ਚੱਲ ਜਿਆ ਕਰਨਾ ਕੰਮ ਤੇ, ਉਹ ਵਿਚਾਰੀ ਮਾਤੜ ਰਹਿ ਨਹੀਂ ਘਰ ਭਾਂਡੇ ਮਾਂਜਣ ਵਾਸਤੇ, ਉਹਦੀ ਮਿੱਟੀ ਪਲੀਤ ਹੋ ਜਾਣੀ ਕੁੜੀ ਦੀ।
ਚਲੋ ਮੰਮੀ, ਕੀ ਪਤਾ ਚੰਗੀ ਆ ਜੇ, ਇਹ ਤੇ ਸਾਡੀਆਂ ਸੋਚਾਂ ਹੀ ਆ ਨਾ ਹੁਣ ਅਜੇ ਜਿੰਨਾ ਚਿਰ ਹੁੰਦਾ ਨਹੀਂ ਆ, ਤੇ ਕੀ ਪਤਾ ਚੰਗੀ ਹੋਵੇ, ਚੰਗਾ ਹੀ ਸਮਝੇ ਉਹਨੂੰ।
ਅਜੇ ਚੰਗੀ ਭਲੀ ਦਲਜੀਤ ਦੀ ਮਾਸੀ ਦੀ ਕੁੜੀ ਸੀ ਤੇ ਮੈਂ ਚੱਲ ਉਹਦਾ ਕਰਵਾ ਦਿੰਦੇ ਹਾਂ, ਕੁੜੀ ਵੀ ਬੜੀ ਹੈਗੀ ਤੇ ਚਲੋ ਗਰੀਬ ਘਰ ਦੀ ਸੀ ਜਰਾ ਕੁ, ਤੇ ਚਲੋ ਕਰ ਦੇਣਾ ਸੀ ਉਹਨਾਂ ਨੇ, ਨਾਲ ਕੰਮ ਬੜਾ ਵਧੀਆ ਬਣਨਾ ਸੀ।
ਚਲੋ ਮੰਮੀ, ਕੋਈ ਗੱਲ ਨਹੀਂ, ਛੱਡੋ ਇਹਨਾਂ ਗੱਲਾਂ ਨੂੰ। ਹੁਣ ਜੋ ਭੂਆ ਜੀ ਕਰਨ ਡਏ ਆ, ਠੀਕ ਹੀ ਕਰਨ ਡਏ ਆ, ਆਪੇ ਚੱਲ ਉਹਨਾਂ ਨੇ ਕਰ ਲੈਣਾ ਵਾ। ਐਵੇਂ ਹੁਣ ਏਦਾਂ ਕਰਕੇ ਨਾ ਤੇ ਅਸੀਂ ਉਹਨਾਂ ਤੋਂ ਵੀ ਬੁਰੇ ਬਣਾਂਗੇ, ਤੇ ਤੁਸੀਂ ਐਵੇਂ ਨਾ ਹੁਣ ਏਦਾਂ ਕਰੀ ਜਾਓ। ਕੋਈ ਗੱਲ ਨਹੀਂ, ਜਿੱਦਾਂ ਉਹ ਕਰਦੇ ਆ ਨਾ, ਉਹਨਾਂ ਨੂੰ ਕਰਨ ਦਿਓ।
ਫਿਰ ਵੀ ਦਲਜਿੰਦਰ ਵੇਖ ਕੇ ਲਾਗੇ ਦੁੱਖ ਆਉਂਦਾ ਵਾ।
ਉਹ ਹੈ ਤੇ ਸਹੀ ਆ ਮੰਮੀ ਜੀ, ਦੁੱਖ ਤੇ ਆਉਂਦਾ ਵਾ, ਤੇ ਹੁਣ ਭੂਆ ਜੀ ਨੂੰ ਵੀ ਤੇ ਓਨਾ ਹੀ ਆ।
ਨਾ।
ਉਹ ਜੋ ਵੀ ਕਰਨਗੇ ਚੰਗਾ ਹੀ ਕਰਨਗੇ।
ਹੈ ਤੇ ਓਨਾ ਹੀ ਆ, ਪਰ ਨਹੀਂ ਨਾ ਹੁਣ ਮੈਨੂੰ ਸਾਨੂੰ ਤੇ ਕੁੜੀ ਦਾ ਜ਼ਿਆਦਾ ਵਾ ਭਈ ਇਹਨੂੰ ਨਾ ਰੋਲ ਦੇਣਗੇ ਵਿਚਾਰੀ ਨੂੰ ਕੱਖਾਂ ਦੇ ਵਿੱਚ ਕਿਤੇ।
ਉਹ ਨਹੀਂ ਨਹੀਂ, ਉਹਨਾਂ ਨੇ ਵੇਖਿਆ ਹੀ ਹੋਣਾ ਵਾ, ਲਾਗੇ ਬੰਨੇ ਦੀ ਆ ਤੇ ਫਿਰ ਉਹਨਾਂ ਨੂੰ ਪਤਾ ਹੀ ਹੋਣਾ ਵਾ ਵੀ ਕਿੱਦਾਂ ਦੀ ਆ। ਚੱਲ ਕੋਈ ਨਹੀਂ, ਬਹੋ ਤੁਸੀਂ ਤੇ ਮੈਂ ਬਣਾ ਹੀ ਦਿੰਨੀ ਆ ਚਾਹ ਘੁੱਟ।
ਚੱਲ ਕੋਈ ਨਹੀਂ, ਬਣਾ ਲਾ ਫਿਰ। ਰਮਨ, ਰਿਸ਼ਤਾ ਤੇ ਤੂੰ ਕਰਾਤਾ ਵਾ ਤੇ ਟਿਕਣ ਮੈਂ ਵੀ ਨਹੀਂ ਦਿੰਦੀ, ਇਹ ਵੀ ਤੂੰ ਯਾਦ ਰੱਖ ਲਈ। ਜਿਹੜੀ ਰਮਨ ਤੂੰ ਮੇਰੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਵਾਈ ਆ ਨਾ, ਇਹਦਾ ਬਦਲਾ ਮੈਂ ਲੈ ਕੇ ਛੱਡੂੰਗੀ।
ਆ ਜਾ, ਆ ਜਾ ਪੁੱਤ।
ਮੈਂ ਸਗੋਂ ਬਾਹਰ ਵੇਖਣ ਡਿਆ, ਮੈਂ ਪਤਾ ਨਹੀਂ ਹੈ ਵੀ ਕੋਈ ਘਰ ਕਿ ਨਹੀਂ। ਹੋਰ ਸੁਣਾਓ, ਠੀਕ ਠਾਕ ਭੂਆ ਜੀ?
ਠੀਕ ਠਾਕ, ਤੂੰ ਸੁਣਾ?
ਬਾਹਰ ਤੇ ਲੱਭਣ ਕੋਈ ਨਹੀਂ ਡਿਆ ਤੇ।
ਬਾਹਰੋਂ ਕੰਮ ਕੁਮ ਕਰਕੇ ਤੇ ਫੁੱਫੜ ਤੇਰੇ ਨੂੰ ਰੋਟੀ ਖਾਣੀ ਸੀ, ਰੋਟੀ ਪਾਤੀ ਤੇ ਰੋਟੀ ਡਏ ਆ ਖਾਣ।
ਅੱਛਾ ਅੱਛਾ। ਹਾਂ ਹਾਂ। ਅੱਛਾ ਅੱਛਾ।
ਡਰਾਇੰਗ ਰੂਮ 'ਚ ਬੈਠੇ ਆ ਤੇ ਮੈਂ ਇੱਥੇ ਬਹਿ ਗਈ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਵਧੀਆ, ਠੀਕ ਠਾਕ ਹੋ।
ਤੇ ਨਿੱਕੀ ਜੀ ਨੂੰ ਨਾਲ ਲਿਆਉਂਦਾ।
ਉਹ ਨਿੱਕੀ ਜੀ ਫਿਰ ਸਕੂਲ ਗਈ, ਮੈਂ ਤੇ ਉੱਥੋਂ ਆ ਗਿਆ ਡਿਊਟੀ ਤੋਂ ਹੀ।
ਅੱਛਾ, ਠੀਕ ਠੀਕ ਆ।
ਆਹੋ, ਤੇ ਮੈਂ ਕਿਹਾ ਫੇਰ ਉਹਨੂੰ ਤਿਆਰ ਕਰੂੰਗਾ ਤੇ ਫੇਰ ਆਉਂਗਾ ਲਿਆਉਂਗਾ ਉਹਨੂੰ।
ਹੋਰ ਘਰ ਠੀਕ ਠਾਕ ਆ? ਚੱਲ ਫਿਰ ਕੀ ਸੀ, ਚੱਲ ਨਿਆਣੇ ਨੇ ਹੁਣ ਆ ਜਾ ਕੇ ਇੱਥੇ ਹੀ ਆਉਣਾ ਹੁੰਦਾ, ਕਿੱਥੇ ਜਾਣਾ ਵਾ?
ਉਹ ਫਿਰ ਟਿਊਸ਼ਨ ਵੀ ਹੈਗੀ ਇਹਨਾਂ ਨਾਲ, ਤੇ ਉਹ ਘੰਟਾ ਕੁ ਮਿਲਦਾ, ਰੋਟੀ ਪਾਣੀ ਖਾ ਕੇ ਮੁੜ ਕੇ ਉਧਰ ਨੂੰ ਚਲ ਜਾਂਦੀ ਹੈ।
ਆ ਚੱਲ ਆਈ ਤੇ ਹੈ ਹੀ ਆ। ਚੱਲ ਵਧੀਆ, ਪੜ੍ਹ ਜੂਗੀ।
ਆਹੋ, ਉਹ ਆਹੋ, ਤਾਂ ਕਰਕੇ ਹੀ ਕਿ ਨਾਲੇ ਉਦਾਂ ਵੀ ਖਿਆਲ ਘੱਟ ਹੀ ਕਰਦੀ ਹੈ ਕਿਤੇ ਜਾਣ ਦਾ, ਉਹ ਤੇ ਚਾਚੀ ਘਰ ਨਹੀਂ ਜਾਂਦੀ।
ਚੱਲ ਚੰਗਾ ਪੁੱਤ, ਐਦਾਂ ਦੀ ਆਦਤ ਵੀ ਨਹੀਂ ਬੱਚੇ ਨੂੰ ਚਾਹੀਦੀ ਵੀ ਫਿਰਦਾ ਹੀ ਰਵੇ।
ਆਹੋ। ਓਏ ਆਹੋ, ਤੇ ਹੋਰ ਕੀ ਹੈ।
ਪੁੱਤ, ਪਾਣੀ ਲਿਆਵਾਂ ਤੇਰੇ ਵਾਸਤੇ?
ਨਹੀਂ ਨਹੀਂ ਭੂਆ ਜੀ, ਪਾਣੀ ਨੀ ਗਾ ਪੀਣਾ, ਮੈਂ ਵੀ ਗੱਲ ਹੀ ਕਰਨੀ ਸੀ ਇੱਕ, ਤੇ ਕੱਲ ਚਾਚੀ ਸੀ ਉੱਥੇ ਤੇ ਮੈਂ ਫਿਰ ਗੱਲ ਕੀਤੀ ਨਹੀਂ।
ਤੇ ਮੈਨੂੰ ਤੇ ਨਾ ਫਿਕਰ ਲੱਗਾ ਜਦੋਂ ਦਾ ਤੂੰ ਫੋਨ ਕੀਤਾ ਵਾ ਵੀ ਪਤਾ ਨਹੀਂ ਕਿਹੜੀ ਗੱਲ ਕਰਨੀ ਆ।
ਉਹ ਨਹੀਂ, ਫਿਕਰ ਵਾਲੀ ਤੇ ਨਹੀਂ ਹੈ ਕੋਈ ਵੀ ਗੱਲ।
ਹਾਂ।
ਜਦੋਂ ਤੁਸੀਂ ਆਉਣਾ ਨਹੀਂ ਸੀ ਪਰਸੋਂ, ਤੇ ਇਦਾਂ ਮੈਂ ਬੈਠਾ ਮੰਜੇ ਤੇ ਤੇ ਉਧਰੋਂ ਆ ਗਿਆ ਫੋਨ, ਤੇ ਨੰਬਰ ਸੇਵ ਨਹੀਂ ਕੀਤਾ, ਤੇ ਇਦਾਂ ਹੀ ਨੰਬਰ ਹੀ ਇਕੱਲਾ, ਤੇ ਮੈਂ ਕਿਹਾ ਚੱਲ ਚੁੱਕ ਲੈਨੇ, ਕੀ ਪਤਾ ਕੌਣ ਆ ਡਿਆ।
ਹੂੰ। ਅੱਛਾ। ਅੱਛਾ। ਹੂੰ।
ਤੇ ਉਹ ਗੁਰਪ੍ਰੀਤ ਦੀ ਨਾਨੀ ਡਈ ਫੋਨ ਕਰਨ।
ਉਹ ਕੀ ਆਂਦੀ ਹੁਣ?
ਉਹਨੇ ਕੀ ਕਹਿਣਾ ਵਾ, ਇਹ ਗੋਪੀ ਦਾ ਕੀ ਹਾਲ ਵਾ, ਤੁਹਾਡਾ ਕੀ ਹਾਲ ਵਾ, ਤੇ ਮੈਂ ਹੁਣ ਤੁਹਾਨੂੰ ਹਾਲ ਚਾਲ ਦਾ ਪਤਾ ਲੱਗ ਗਿਆ ਵਾ।
ਕਹਿਣਾ ਸੀ ਮੇਰਾ ਤਾਂ ਸਭ ਕੁਝ ਵਕਾਤਾ, ਉਦੋਂ ਤਾਂ 5 ਰੁਪਈਆਂ ਦੀ ਲੈ ਕੇ ਬਹਿ ਗਏ ਜੇ।
ਆਹ ਅਏ ਨਹੀਂ ਨਹੀਂ ਪੁੱਤ, ਇਹ ਸਾਡੀਆਂ ਆਂਦਰਾਂ ਵਾ ਇਹ, ਮੈਂ ਹੁਣ ਤੁਹਾਨੂੰ ਆਂਦਰਾਂ ਦਾ ਪਤਾ ਲੱਗ ਗਿਆ ਵਾ, ਤੇ ਉਦੋਂ ਨਾ ਤੁਹਾਨੂੰ ਪਤਾ ਲੱਗਾ ਜਦੋਂ ਅੱਧਾ ਕਿੱਲਾ ਵੇਚ ਕੇ ਤੁਹਾਨੂੰ ਮੈਂ ਪੈਸੇ ਦਿੱਤੇ।
ਮੇਰੀ ਸੁਣ ਗੱਲ, ਤੂੰ ਸਕੂਲ ਵਾਲਿਆਂ ਨੂੰ ਵੀ ਕਿਹਾ ਹੋਣਾ ਸੀ ਵੀ ਕਿਤੇ ਇਹ ਨਾ ਹੋਵੇ ਸਕੂਲੇ ਆਣ ਕੇ ਮਿਲ ਜਾਣ ਜਾਂ ਸਕੂਲੋਂ ਲੈ ਜਾਣ, ਉਹਨਾਂ ਨੂੰ ਪੱਕੀ ਕਰਦੀ।
ਆਹੋ ਭੂਆ ਜੀ, ਉੱਥੇ ਨਹੀਂ ਮੈਂ ਸਗੋਂ ਕਿਹਾ।
ਤੇ ਜੇ ਬੱਸ ਤੇ ਜਾਂਦੀ ਤਾਂ ਬੱਸ ਵਾਲੇ ਨੂੰ ਵੀ ਕਹਿ ਦੀ।
ਚੱਲ ਇਹ ਆ, ਮੈਂ ਬੱਸ ਵਾਲੇ ਨੂੰ ਕਹਿ ਦੂੰਗਾ, ਉਹਨੇ ਆਪੇ ਗਾੜੀ ਕਹਿ ਦੇਣਾ ਵਾ।
ਆਹੋ, ਕਹੀਂ ਵੀ ਤੂੰ ਬੱਚਾ ਸਾਡੇ ਘਰੋਂ ਲੈ ਕੇ ਜਾਣਾ ਵਾ, ਅਸੀਂ ਤੇਰੇ ਕੋਲ ਲੈਣਾ ਵਾ।
ਮੈਨੂੰ ਸਮਝ ਨਹੀਂ ਆਉਂਦੀ ਵੀ ਅੱਗੋਂ ਨਹੀਂ ਪਿੱਛੋਂ ਨਹੀਂ, ਤੇ ਉਦੋਂ ਫੋਨ ਕਰਤਾ ਮੈਨੂੰ। ਉਹ ਮੈਂ ਚਾਚੀ ਸਾਹਮਣੇ ਫਿਰ ਗੱਲ ਨਹੀਂ ਕੀਤੀ।
ਕੀ ਪਤਾ ਉਹਨਾਂ ਦੇ ਦਿਮਾਗ 'ਚ ਕਿਹੜੀ ਗੱਲ ਹੁਣ ਚੱਲਣ ਡਈ ਹੈ।
ਆਹ
ਜੇ ਇੰਨਾ ਦੁੱਖ ਹੀ ਵੀ ਸਾਡੀਆਂ ਆਂਦਰਾਂ ਵਾ, ਤੇ ਜਿਹੜਾ 5 ਰੁਪਈਆਂ ਦੀ ਲੈ ਕੇ ਚਲ ਗਏ ਸੀਗੇ, ਕੁੜੀ ਦਾ ਨਾਂ ਜਮ੍ਹਾਂ ਕਰਾ ਦਿੰਦੇ।
ਪਰ ਸਿੱਧੇ ਮੂੰਹ ਮੈਂ ਵੀ ਗੱਲ ਨਹੀਂ ਕੀਤੀ ਉਹਨਾਂ, ਮੈਂ ਕੱਟਤਾ ਫਿਰ ਫੋਨ।
ਹਾਂ, ਚੱਲ ਚੰਗਾ ਕੀਤਾ ਤੂੰ, ਉਹਨਾਂ ਨੂੰ ਪਤਾ ਤਾਂ ਲੱਗ ਜੂ ਨਾ ਵੀ ਉਹ ਗੁੱਸੇ ਵਿੱਚ ਵਾ।
ਆਹ ਉਹ ਨਹੀਂ ਨਹੀਂ ਪੁੱਤ, ਰਿਸ਼ਤੇਦਾਰੀ ਰਿਸ਼ਤੇਦਾਰੀ ਰਹਿਣੀ ਆ ਇਹ, ਤੇ ਮੈਂ ਕਿਹਾ ਜਦੋਂ ਕੰਮ ਹੀ ਖਤਮ ਹੋ ਗਿਆ ਫਿਰ ਰਿਸ਼ਤੇਦਾਰੀ ਕਾਹਦੀ ਰਹਿ ਗਈ ਹੁਣ।
ਨਹੀਂ ਹੁਣ ਰਿਸ਼ਤੇਦਾਰੀ ਕਾਹਦੀ ਆ?
ਆਹ ਆਹ
ਕੁੜੀ ਤੁਹਾਡੀ ਗਾਂਹ ਗਈ ਆ, ਤੁਸੀਂ ਪੈਸਾ ਧੇਲਾ ਲੈ ਲਿਆ ਵਾ, ਕੰਮ ਮੁੱਕ ਗਿਆ ਆਣ ਕੇ।
ਉਦੋਂ ਨਹੀਂ ਮੈਂ ਤੁਹਾਨੂੰ ਕੋਈ ਲੱਭਾ ਜਦੋਂ
ਲੈ ਦੱਸ, ਆਹ ਤਾਂ ਤੂੰ ਹੋਰ ਹੀ ਮੈਨੂੰ ਫਿਕਰ ਜਿਹੇ ਚ ਪਾਤਾ ਵਾ।
ਉਹ ਮੈਂ ਕਿਹਾ ਚੱਲ ਭੂਆ ਨੂੰ ਦੱਸ ਦਿੰਨਾ ਵਾਂ। ਫੇਰ ਮੈਂ ਕਿਹਾ ਜੇ ਕਿਤੇ ਬਾਅਦ ਚੋਂ ਪਤਾ ਲੱਗਾ ਨਾ, ਹੋਰ ਨਾ ਤੁਸੀਂ ਇਹ ਸੋਚੋ ਵੀ ਤੁਹਾਨੂੰ ਗੇਤਾ ਵੀ ਫੋਨ ਆਉਂਦਾ ਹੋਣਾ ਵਾ।
ਨਹੀਂ ਨਹੀਂ, ਉਹ ਤਾਂ ਪੁੱਤ ਮੈਨੂੰ ਪਤਾ ਹੀ ਆ।
ਆਹ
ਚੱਲ ਬਹਿ, ਨਾਲੇ ਤੇ ਮੈਂ ਚਾਹ ਲਿਆਵਾਂ ਤੇਰੇ ਵਾਸਤੇ, ਨਾਲੇ ਤੇਰੇ ਫੁੱਫੜ ਨੂੰ ਆਵਾਜ਼ ਦਿੰਨੀ ਆ।
ਚਲੋ ਕੋਈ ਗੱਲ ਨਹੀਂ, ਖਾ ਲਾਂ ਰੋਟੀ ਉਹਨੂੰ।
ਹਾਂ।
ਆਹ।
ਆਇਆ ਬਾਹਰੋਂ ਫੋਨ ਨਿਆਣਿਆਂ ਦਾ?
ਹਾਂ, ਆਉਂਦਾ ਪੁੱਤ, ਠੀਕ ਠਾਕ, ਵਧੀਆ।
ਚਲੋ ਵਧੀਆ।
ਯਾਰ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ? ਖਾ ਲਈ ਰੋਟੀ?
ਕਦੋਂ ਦਾ ਆਇਆ ਵਾਂ? ਹਾਂ, ਖਾ ਲਈ ਮੈਂ ਰੋਟੀ। ਰਮਨ।
ਮੈਨੂੰ ਹੋ ਗਏ ਆ 5-10 ਮਿੰਟ।
ਓਏ ਆਹ ਭਾਂਡੇ ਲੈ ਜਾ।
ਤੇ ਮੈਂ ਕਿਹਾ ਚੱਲ ਰੋਟੀ ਖਾਣ ਡਏ ਆ ਤੇ ਚੱਲ ਖਾ ਹੀ ਲੈਂਦੇ।
ਅੱਛਾ ਅੱਛਾ ਅੱਛਾ।
ਹਾਂਜੀ।
ਭਾਂਡੇ ਤੇ ਲੈ ਹੀ ਜਾਣੇ ਸੀ, ਤੁਹਾਨੂੰ ਮੈਂ ਦੱਸਿਆ ਨਹੀਂ, ਇਹਦਾ ਫੋਨ ਆਇਆ ਤੇ ਮੈਨੂੰ ਫਿਕਰ ਜਿਹਾ ਲੱਗਾ ਸੀ।
ਠੀਕ ਆ।
ਤੇ ਉਹ ਦੱਸਣ ਡਿਆ ਸੀ ਵੀ ਗੋਪੀ ਦੀ ਨਾਨੀ ਦਾ ਫੋਨ ਆਇਆ ਸੀ, ਤੇ ਮੈਂ ਕਿਹਾ ਹੁਣ ਉਹਨੂੰ ਕਾਹਦਾ ਹੇਜ ਚੜ ਗਿਆ ਐਡਾ ਫੋਨ ਕਰਨ ਦਾ?
ਉਹ ਦੱਸਣਾ ਤੇ ਫੁੱਫੜ ਜੀ ਮੈਂ ਉਦਣ ਹੀ
ਸਾਰਾ ਤੇ ਕੰਮ ਨਿਬੇੜਤਾ ਸੀ।
ਆਹੋ।
ਤੇ ਅਜੇ ਵੀ ਫੋਨ ਕਰਨ ਡਈ, ਹੁਣ ਕੀ ਲੱਭਦੀ ਉਹ? ਲਵਲੀ, ਹੁਣ ਕੀ ਕਹਿੰਦੀ ਹੈ ਨਾਨੀ ਉਹਦੀ?
ਉਹ ਕਹਿਣਾ ਕੀ ਹੈ ਫੁੱਫੜ ਜੀ, ਇਹੋ ਗੋਪੀ ਵੱਲੋਂ ਪੁੱਛਣ ਡਈ ਸੀ।
ਕੀ ਕਹਿੰਦੀ?
ਇਹ ਸਾਡਾ ਖੂਨ ਵਾ ਉਹ।
ਅੱਛਾ।
ਤੇ ਮੇਰੀ ਗੱਲ ਕਰਾ ਉਹਦੇ ਨਾਲ ਇਹ। ਤੇ ਮੈਂ ਕਿਹਾ ਉਹ ਗਈ ਹੈ ਸਕੂਲੇ, ਉਹਨੇ ਨਹੀਂ ਗੱਲ ਕਰਨੀ ਕਿਸੇ ਨਾਲ।
ਓਏ ਉਹਨੂੰ ਆਖਣਾ ਵੀ ਉਦੋਂ ਤੁਸੀਂ ਫੋਨ ਵੇਖਿਆ ਨਾ ਜਦੋਂ ਵੇਖਣ ਦਾ ਟਾਈਮ ਸੀ।
ਨਾ। ਪੈਲੀ ਮੈਂ ਕਿਹਾ ਤੁਸੀਂ ਮੇਰੀ ਵਿਕਾਤੀ, ਤੁਹਾਨੂੰ ਉਦੋਂ 15-16 ਲੱਖ ਰੁਪਈਆ ਲੱਭਦਾ ਸੀ, ਉਦੋਂ ਨਾ ਤੁਹਾਨੂੰ ਖੂਨ ਲੱਭਾ ਮੈਂ ਕਿਹਾ।
ਠੀਕ ਆ। ਓਏ ਆ, ਉਦੋਂ ਪੈਸੇ ਲੱਭਦੇ, ਫੋਨ ਕਿੱਥੇ ਲੱਭਦਾ ਸੀ?
ਹਾਂ, ਉਦੋਂ ਫਿਰ ਮੈਂ ਗੱਲ ਨਹੀਂ ਕੀਤੀ, ਚਾਚੀ ਹੁਣੀ ਬੈਠੇ ਸੀ ਉੱਥੇ।
ਅੱਛਾ। ਠੀਕ ਆ।
ਮੈਂ ਕਿਹਾ ਉਹਨਾਂ ਨੇ ਇਹ ਸੋਚਣਾ ਵਾ ਵੀ ਇਹਨੂੰ ਅੱਗੇ ਵੀ ਫੋਨ ਆਉਂਦਾ ਹੋਣਾ ਉਹਦਾ।
ਓਏ ਆਹੋ, ਚੱਲ ਚੰਗਾ ਕੀਤਾ ਪੁੱਤ ਤੂੰ ਇੰਨਾ ਕੁ ਲੁਕਾ ਰੱਖਿਆ।
ਆਹੋ, ਤੇ ਮੈਂ ਚੱਲ ਭੂਆ ਨੂੰ ਦੱਸ ਆਉਣਾ ਵਾ ਵੀ ਆਹ ਗੱਲਬਾਤ ਹੋਈ।
ਆ ਮੈਨੂੰ ਸਵੇਰੇ ਦੱਸਣ ਡਈ ਸੀ, ਕਹਿੰਦੀ ਵੀ ਲਵਲੀ ਦਾ ਫੋਨ ਆਇਆ ਵਾ ਵੀ ਮੈਂ ਆਉਣਾ ਵਾ।
ਹੂੰ ਹੂੰ ਉਹ ਮੈਂ ਚੱਲ ਫੋਨ ਤੇ ਕੀ ਗੱਲਬਾਤ ਦੱਸਣੀ, ਚੱਲ ਉੱਥੋਂ ਹੋ ਆਉਣਾ।
ਉਹ ਮੈਨੂੰ ਤੇ ਫਿਕਰ ਜਿਹਾ ਲੱਗ ਗਿਆ ਸੀ, ਮੈਂ ਕਿਹਾ ਅਸੀਂ ਤਾਂ ਅਜੇ ਕੱਲ ਹੋ ਕੇ ਆਏ ਆ, ਐਡੀ ਛੇਤੀ ਕੀ ਹੋ ਗਿਆ?
ਹਾਂ, ਉਹ ਆ ਹੋਣਾ ਕੀ ਸੀ, ਚਾਹ ਸਗੋਂ ਰਹਿਣ ਦੇਣੀ ਸੀ, ਮੈਂ ਉਹ ਤੋਂ ਗੇਤਾ ਜਾਣਾ ਵਾ ਗੋਪੀ ਤੋਂ,
ਚੱਲ ਤੁਸੀਂ ਬਹੋ, ਮੈਂ ਚਾਹ ਲਿਆਂਦੀ ਬਣਾ ਕੇ। ਕੋਈ ਗੱਲ ਨਹੀਂ।
ਅੱਛਾ ਅੱਛਾ।
ਉਹਨੇ ਵੀ ਆ ਜਾਣਾ ਵਾ ਸਕੂਲੋਂ।
ਉਹ ਚੱਲ ਪੀ ਲੈਨੇ ਘੁੱਟ ਘੁੱਟ।
ਹੋਰ ਸੁਣਾਓ, ਠੀਕ ਠਾਕ ਤੁਸੀਂ?
ਹਾਂ ਵਧੀਆ ਪੁੱਤ ਵਧੀਆ, ਸਭ ਠੀਕ ਠਾਕ ਆ।
ਕਿੱਦਾਂ ਡੰਗਰ ਡੁੰਗਰ?
ਬਸ ਵਧੀਆ ਲਵਲੀ।
ਹਾਂਜੀ ਹਾਂਜੀ।
ਅਸੀਂ ਜਿਹੜਾ ਉਦਣ ਗੱਲ ਕਰਕੇ ਆਏ ਸੀ ਘਰ, ਉੱਤੇ ਵਿਚਾਰ ਕੀਤੀ ਆ ਕੋਈ?
ਉਹ ਹਾਂਜੀ ਫੁੱਫੜ ਜੀ, ਵਿਚਾਰ ਕਾਹਦੀ ਕਰਨੀ ਹੈ, ਸਾਰੀ ਗੱਲ ਜਦੋਂ ਸੋਟੀ ਤੁਹਾਡੇ ਤੇ ਦਿੱਤੀ ਹੈ ਤੇ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਤੇ ਉਦਾਂ ਹੀ ਕਰ ਲੈਣਾ ਵਾ।
ਉਹ ਚੱਲ।
ਹੋਰ ਤੇ ਕੋਈ ਰਿਸ਼ਤੇਦਾਰ ਲਾਗੇ ਨਹੀਂ ਗਾ ਲੱਗਦਾ ਤੁਹਾਡੇ ਤੋਂ ਸਿਵਾ।
ਓਏ ਆਹੋ, ਇਹ ਤਾਂ ਹੈ ਹੀ ਆ।
ਹਾਂਜੀ।
ਕੋਈ ਨਹੀਂ, ਅੱਜ ਮੈਂ ਜਾਣਾ ਉਹਨਾਂ ਦੇ ਘਰ ਤੇ ਗੱਲਬਾਤ ਕਰਕੇ ਆਉਣਾ ਫਿਰ ਮੈਂ।
ਅੱਛਾ ਅੱਛਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਕਰ ਲਾਂਗੇ ਹੁਣ।
ਚੱਲ ਠੀਕ ਆ।
ਹਾਂਜੀ।
ਚੱਲ ਇੰਨਾ ਕਿ ਮੈਂ ਪੁੱਛਣਾ ਸੀ, ਮੈਂ ਕਿਹਾ ਚਲੋ ਫੇਰ ਹੀ ਗੱਲ ਛੇੜਦੇ।
ਨਹੀਂ ਕੋਈ ਗੱਲ ਨਹੀਂ, ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਹਾਂ, ਕੋਈ ਨਹੀਂ, ਮੈਂ ਕਰਦਾ ਅੱਜ ਗੱਲ ਜਾ ਕੇ।
ਹਾਂ, ਤੁਹਾਨੂੰ ਪਤਾ ਗਾਂਹ ਗਾਂਹ ਔਖਾ ਹੋ ਜਾਣਾ ਵਾ ਫਿਰ ਕੰਮ।
ਹੈਂ, ਉਹ ਅਸੀਂ ਤਾਂ ਤੈਨੂੰ ਸਾਰੀ ਗੱਲ ਸਮਝਾਈ ਆ ਵੀ ਅਜੇ ਤਾਂ ਕੁੜੀ ਛੋਟੀ ਜੀ ਆ, ਜਦੋਂ ਵੱਡੀ ਹੋ ਗਈ ਫਿਰ ਜ਼ਿਆਦਾ ਤੰਗੀ ਆਊਗੀ।
ਹਾਂਜੀ। ਓਏ ਉੱਦਾਂ ਦੇ ਫੁੱਫੜ ਜੀ ਕੋਈ ਗੱਲ ਨਹੀਂ, ਬਸ ਆਹ ਦੁਨੀਆਦਾਰੀ ਕੋਲੋਂ ਡਰ ਆਉਂਦਾ ਵਾ।
ਉਹ ਪੁੱਤ ਦਾਤੀ ਨੂੰ ਦੇ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਆ ਦੋਵੇਂ ਪਾਸੇ।
ਹਾਂਜੀ।
ਦੁਨੀਆ ਨੂੰ ਨਹੀਂ ਬੰਦਾ ਹਟਾ ਸਕਦਾ ਗੱਲ ਕਰਨ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰਕੇ ਵੇਖ ਲਿਓ ਕੀ ਕਹਿੰਦੇ ਆ। ਤੁਸੀਂ ਇੱਧਰ ਦੀ ਵੀ ਸਾਰੀ ਗੱਲ ਦੱਸ ਦਿਓ ਤੇ ਉੱਧਰ ਦੀ ਪੁੱਛ ਆਇਓ ਉਹਨਾਂ ਨੂੰ।
ਉਹ ਤੇ ਮੈਂ ਸਾਰੀ ਗੱਲ ਦੱਸੂਗਾ ਉਹਨਾਂ ਨੂੰ ਤੇ ਨਾਲੇ ਉਹ ਕੁੜੀ ਨੂੰ ਵੀ ਸਮਝਾ ਕੇ ਆਉਂਗਾ ਵੀ ਇਦਾਂ ਦੇ ਹਾਲਾਤ ਵਾ ਉਹਨਾਂ ਦੇ ਘਰ ਦੇ।
ਹਾਂਜੀ। ਤੁਸੀਂ ਇੱਦਾਂ ਕਰਿਓ, ਹਾਂ, ਭੂਆ ਜੀ ਨੂੰ ਵੀ ਨਾਲ ਹੀ ਲੈ ਜਿਓ ਤੇ ਚੱਲ ਇਹ ਆ ਵੀ ਇਹ ਵੀ ਗੱਲਬਾਤ ਕਰ ਲੈਣਗੇ ਉੱਥੇ, ਹਨਾ।
ਨਾਲ ਹੀ ਖੜੂੰਗਾ ਇਹਨੂੰ। ਕੋਈ ਨਹੀਂ, ਕੋਈ ਨਹੀਂ, ਨਾਲ ਹੀ ਖੜੂੰਗਾ ਮੈਂ। ਹਾਂ
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ ਲਾਂਗੇ ਫਿਰ।
ਚੱਲ ਰਮਨ, ਲਿਆ ਫਿਰ ਚਾਹ।